ਇੱਥੇ ਹਰ ਗੱਡੀ ਬ੍ਰੇਕ ਲਗਾ ਕੇ ਜਾਂਦੀ ਆ ਔਰ ਬ੍ਰੇਕ ਲਗਾਉਣ ਦਾ ਕਾਰਨ ਕੀ ਆ? ਗੱਡੀ ਐਸੀ ਕੋਈ ਨਹੀਂ ਜੋ ਇੱਥੇ ਬ੍ਰੇਕ ਨਾ ਲੱਗੇ ਜਾਂ ਕਿਸੇ ਸਕੂਟਰੀ ਦੀ ਬ੍ਰੇਕ ਨਾ ਲੱਗੇ ਜਾਂ ਮੋਟਰਸਾਈਕਲ ਨਾ ਲੱਗੇ। ਆਹ ਤਸਵੀਰਾਂ ਤੁਸੀਂ ਵੇਖੋ, ਤੁਹਾਨੂੰ ਦੱਸ ਦਈਏ ਕਿ ਲੰਬੇ ਸਮੇਂ ਤੋਂ, ਸਾਲ ਕਿੰਨੇ ਹੋ ਗਏ ਆ, ਜੋ ਇਸ ਬਾਰੇ ਜਾਣਦੇ ਨੇ ਉਹਨਾਂ ਕਮੈਂਟ ਕਰ ਦੇਣੇ ਆ। ਆਹ ਤਸਵੀਰਾਂ ਵੇਖੋ, ਇੱਥੇ ਦੱਸ ਦਈਏ ਕਿ ਇਹ ਜੋ ਰੋਡ ਹੈ, ਇਹ ਬਾਰਡਰ ਨੂੰ ਜਾ ਰਿਹਾ ਔਰ ਬਾਰਡਰ ਏਰੀਏ ਨੂੰ ਜਾਣ ਵਾਲਾ ਰੋਡ ਹੋਣਾ ਤਾਂ ਚੰਗਾ ਚਾਹੀਦਾ, ਲੇਕਿਨ ਇਸ ਦੇ ਵਿੱਚ ਆਪਣੀ ਮਰਜ਼ੀ ਦੇ ਨਾਲ ਪਾਈਪਾਂ ਲਗਾਈਆਂ ਜਾਂਦੀਆਂ, ਖੱਡੇ ਪੱਟੇ ਜਾਂਦੇ ਆ ਔਰ ਮਹਿਕਮਾ, ਸੰਬੰਧਿਤ ਮਹਿਕਮਾ ਕਿੱਥੇ ਸੁੱਤਾ, ਉਸ ਦੇ ਧਿਆਨ ਵਿੱਚ ਨਹੀਂ ਆ ਰਿਹਾ, ਕਿਉਂਕਿ ਇਹ ਜੋ ਖੱਡੇ ਆ ਬਹੁਤ ਵੱਡੇ ਆ ਔਰ ਇੱਥੇ ਬਹੁਤ ਸਾਰੇ ਇੰਸੀਡੈਂਟ ਵਾਪਰਦੇ ਰਹਿੰਦੇ ਆ ਔਰ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਕਈ ਵਾਰ ਇੱਥੇ ਆ ਕੇ ਟਕਰਾਉਂਦੀਆਂ। ਜਿਵੇਂ ਤੁਸੀਂ ਆ ਵੇਖਿਆ ਕਿ ਆ ਖੱਡੇ ਵਿੱਚ ਹੁਣ ਗੱਡੀਆਂ ਹੋਰ ਵੀ ਆਉਣਗੀਆਂ ਤਾਂ ਇੱਥੇ ਆ ਕੇ ਕਈ ਲੋਕਾਂ ਦੀਆਂ ਬਾਜ਼ੀਆਂ ਲੱਗ ਗਈਆਂ, ਕਈ ਇੱਥੇ ਪਲਟੀਆਂ ਖਾ ਗਏ ਆ। ਔਰ ਪਿਛਲੇ ਦਿਨੀਂ ਵੀ ਇੱਕ ਸਫਾਰੀ ਗੱਡੀ ਇੱਥੇ ਵੱਜੀ ਸੀ ਜੋ ਕਿ ਜਾ ਕੇ ਰੁੱਖਾਂ ਦੇ ਵਿੱਚ ਪਈ ਸੀ, ਲੇਕਿਨ ਇਸ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਕਿ ਇਸ ਖੱਡੇ ਨੂੰ ਜਦੋਂ ਪੱਟਿਆ ਗਿਆ, ਜਦੋਂ ਪਾਈਪਲਾਈਨ ਲੰਘਾਈ ਗਈ ਆ, ਤਾਂ ਫਿਰ ਇਸ ਨੂੰ ਪੂਰਾ ਕਿਉਂ ਨਹੀਂ ਬੰਦ ਕੀਤਾ ਗਿਆ? ਫਿਰ ਇਸ ਖੱਡੇ ਨੂੰ ਕਿਉਂ ਨਹੀਂ ਪੂਰਾ ਕੀਤਾ ਗਿਆ? ਕਿਉਂਕਿ ਇਹ ਖੱਡਾ ਹਾਦਸਿਆਂ ਦਾ ਕਾਰਨ ਬਣਦਾ ਜਾਂ ਜਿਸ ਦੀ ਚੱਲਦੀ ਆ ਉਹ ਚਲਾਉਂਦਾ, ਜਿਸ ਦੀ ਵੀ ਚੱਲਦੀ ਆ ਉਹ ਚਲਾਉਂਦਾ। ਔਰ ਸਰਕਾਰਾਂ ਕਿੱਥੇ ਨੇ? ਇਹ ਖੱਡਾ 3-4 ਸਾਲ ਤੋਂ ਆ ਲਗਾਤਾਰ ਇੱਥੇ ਲੋਕਾਂ ਵਾਸਤੇ ਪਰੇਸ਼ਾਨੀਆਂ ਨੇ। ਆਹ ਗੱਡੀ ਆ ਰਹੀ ਆ, ਤੁਸੀਂ ਇਸ ਦੀ ਸਪੀਡ ਜੇ ਦੱਸ ਦਈਏ BSF ਦੀ ਗੱਡੀ ਹੋਵੇਗੀ। ਔਰ ਆਹ ਵੇਖੋ, ਆਹ ਖੱਡੇ ਦੇ ਵਿੱਚ ਹਰ ਗੱਡੀ ਨੂੰ ਰੁਕਣਾ ਪੈ ਰਿਹਾ ਔਰ ਹਰ ਗੱਡੀ ਇੱਥੇ ਰੁਕ ਕੇ ਤੇ ਇਸ ਖੱਡੇ ਵਿੱਚ ਕਈ ਵਾਰ ਗੱਡੀਆਂ ਤੇਜ਼ ਆ ਜਾਂਦੀਆਂ, ਰਾਤ ਬਰਾਤ ਨਹੀਂ ਪਤਾ ਚੱਲਦਾ ਤੇ ਬਾਜ਼ੀਆਂ ਖਾ ਜਾਂਦੀਆਂ। ਉਸੇ ਤਰ੍ਹਾਂ ਦੱਸ ਦਈਏ ਕਿ ਹਰ ਗੱਡੀ ਇੱਥੇ ਰੁਕ ਕੇ ਜਾਂਦੀ ਹੈ, ਇਸ ਖੱਡੇ 'ਚ ਵੱਜ ਕੇ ਜਾਂਦੀ ਹੈ ਔਰ ਇੱਥੇ ਦੋ ਚਾਰ ਗਾਲਾਂ ਕੱਢ ਕੇ ਜਾਂਦੀ ਆ। ਗੱਡੀ ਵਾਲਾ ਗਾਲਾਂ ਤਾਂ ਜ਼ਰੂਰ ਕੱਢਦਾ, ਇਹ 'ਚ ਤਾਂ ਕੋਈ ਸ਼ੱਕ ਨਹੀਂ, ਕਿਉਂਕਿ ਇਹ ਲੰਬੇ ਸਮੇਂ ਤੋਂ ਖੱਡਾ। ਹੁਣ ਜਿੰਨੀਆਂ ਗੱਡੀਆਂ ਆ ਰਹੀਆਂ ਤੁਸੀਂ ਸਾਰੀਆਂ ਵੇਖ ਰਹੇ ਹੋ। ਔਰ ਆਹ ਵੇਖੋ, ਆਹ ਜਿਵੇਂ ਗੱਡੀਆਂ ਆਉਂਦੀਆਂ, ਹਰ ਇੱਕ ਗੱਡੀ ਇਸ ਖੱਡੇ 'ਚ ਵੱਜਦੀ ਆ ਔਰ ਗੱਡੀ ਆ ਕੇ ਇੱਥੇ ਰੁਕਦੀ ਆ। ਅਸੀਂ ਕਈ ਵਾਰ ਇਸ ਬਾਰੇ ਚਾਨਣਾ ਪਾ ਚੁੱਕੇ ਆ, ਲੇਕਿਨ ਸੰਬੰਧਿਤ ਮਹਿਕਮਾ ਸੁੱਤਾ ਪਿਆ। ਜਦੋਂ ਕੋਈ ਇਸ ਦੇ ਵਿੱਚ ਵੱਜਦਾ ਤਾਂ ਫਿਰ ਸਿਰਫ ਗਾਲਾਂ ਦੇ ਕੇ ਚਲਿਆ ਜਾਂਦਾ, ਉਸ ਦਾ ਇੱਧਰ ਧਿਆਨ ਨਹੀਂ ਹੁੰਦਾ ਕਿ ਸੰਬੰਧਿਤ ਮਹਿਕਮੇ ਦੇ SDO ਦੇ ਉੱਤੇ, XEN ਦੇ ਉੱਤੇ ਦਰਖਾਸਤ ਦਿੱਤੀ ਜਾਵੇ ਕਿ ਉਸ ਦਾ ਧਿਆਨ ਕਿੱਧਰ ਆ, ਉਹ ਤਨਖਾਹਾਂ ਕਿੱਧਰ ਲੈ ਰਹੇ ਆ। ਔਰ ਤਨਖਾਹਾਂ ਜਿਹੜੀਆਂ ਕੁਰਸੀਆਂ ਘੁੰਮਣ ਵਾਲੀਆਂ ਤੇ ਬਹਿ ਕੇ ਲਈਆਂ ਜਾਂਦੀਆਂ, ਜਦ ਕਿ ਇਹ ਖੱਡਿਆਂ ਵੱਲ ਵੇਖਣਾ ਉਹਨਾਂ ਦਾ ਫਰਜ਼ ਹੈ, ਉਹਨਾਂ ਦੀ ਜ਼ਿੰਮੇਵਾਰੀ ਹੈ ਇਹਨਾਂ ਖੱਡਿਆਂ ਵੱਲ ਵੇਖਣਾ ਔਰ ਆਪਣੀ ਸੜਕ ਜਿਹੜੀ ਆ ਉਸ ਦੀ ਸੰਭਾਲ ਕਰਨੀ। ਪਰ ਅੱਜ ਤੱਕ ਕੋਈ ਵੀ ਸੰਭਾਲ ਨਹੀਂ ਕੀਤੀ ਗਈ। ਪਤਾ ਨਹੀਂ ਕਿੰਨੇ ਸਾਲਾਂ ਤੋਂ ਇਹ ਖੱਡੇ ਜਿਹੜੇ ਆ ਇਹ ਪਏ ਹੋਏ ਆ। ਔਰ ਇੱਥੇ ਭਰਾ ਖੜਾ, ਇਹਦੇ ਨਾਲ ਗੱਲ ਕਰਦੇ ਆ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਇਹ ਕਿੰਨੇ ਸਮੇਂ ਤੋਂ ਖੱਡਾ, ਕਿੰਨੀ ਕੁ ਵਾਰ ਤੁਸੀਂ ਇੱਧਰ ਦੀ ਲੰਘਦੇ ਹੋ?
ਭਾਈ, ਮੈਂ ਤਾਂ ਬਹੁਤ ਵਾਰ ਲੰਘਿਆ ਇੱਥੋਂ, ਬਹੁਤ।